ਬੀਜੇਪੀ ਸਰਕਾਰ ਮੁਰਦਾਬਾਦ!
ਕੁਝ ਕੋਟ ਬੁੱਢਾ ਜਥੇਬੰਦੀ ਜੀ, ਕਿਸਾਨ ਸੰਘਰਸ਼ ਕਮੇਟੀ, ਕੁਝ ਮੋਰਚੇ 'ਤੇ ਬੈਠੇ ਆ, ਕੁਝ ਪੰਜਾਬ ਦੇ ਵਿੱਚ ਬਾਈ ਜੀ।
ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ!
ਵੱਡੀ ਗਿਣਤੀ 'ਚ ਜਿਹੜੇ ਕਿਸਾਨ ਅੱਜ ਜਾ ਰਿਹਾ ਜੀ, ਪਿੰਡ ਪਿੰਡ ਪ੍ਰਚਾਰ ਕੀਤਾ ਜਾਊਗਾ। ਹਰ ਇੱਕ ਦੁਕਾਨਦਾਰ, ਹਰ ਇੱਕ ਵੀਰ ਨੂੰ ਬੇਨਤੀ ਹੈ ਜੀ, ਅਪੀਲ ਆ ਵੀ ਵੱਧ ਤੋਂ ਵੱਧ ਸਮਰਥਨ ਕਰੋ ਕਿਸਾਨਾਂ ਦਾ। ਜੇ ਤੇਤੀਵਾਂ ਦਿਨ ਹੋ ਚੁੱਕਾ ਹੈ ਜੀ।
ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ,
ਨਾਲ ਖੜ ਤੂੰ, ਨਾਲ ਖੜ।
ਕੋਟ ਬੁੱਢਾ ਜਥੇਬੰਦੀ ਜਿੰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ! ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਕੱਲੇ ਕੱਲੇ ਕਿਸਾਨ ਦੇ ਦਰਸ਼ਨ ਕਰਾ ਦਈਏ। ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੀਹ ਤਰੀਕ ਨੂੰ, ਹਰ ਇੱਕ ਦੁਕਾਨਦਾਰ, ਹਰ ਇੱਕ ਡੇਅਰੀ ਦਾ ਬੰਦ ਕਰਨ ਦੀ ਅਪੀਲ ਕਰਦੇ ਆ ਜੀ। ਦੇਖੋ ਕਰਾਂ, ਸ਼ੇਅਰ ਕਰਿਆ ਜੀ ਵੀਡੀਓ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਵਾਈਸ ਪ੍ਰਧਾਨ ਪੰਜਾਬ।
ਅੱਜ ਇੱਥੇ ਆਪਾਂ ਇਕੱਤਰਤਾ ਕੀਤੀ ਹੈ, ਅ, ਕੀਤੀ ਗਈ ਆ, ਰੋਡ ਸ਼ੋਅ ਕੀਤਾ ਜਾ ਰਿਹਾ ਵਾ ਇੱਕ ਮਾਰਚ ਦੇ ਰੂਪ ਦੇ ਵਿੱਚ, ਇਹ ਕਿਸ ਸੰਬੰਧ ਦੇ ਵਿੱਚ ਕੀਤਾ ਜਾ ਰਿਹਾ ਵਾ?
ਇਹ ਜੋ ਤੇਰਾਂ ਫਰਵਰੀ ਤੋਂ ਲੈ ਕੇ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਵੱਲੋਂ ਸਾਂਝੇ ਤੌਰ ਤੇ ਦਿੱਲੀ ਨੂੰ ਰਵਾਨਾ ਹੋਏ ਸੀਗੇ, ਉਹ ਸਾਨੂੰ ਹਰਿਆਣੇ ਦੇ ਬਾਰਡਰਾਂ ਤੇ ਰੋਕਿਆ ਗਿਆ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ।
ਥੋੜਾ ਪਿੱਛੇ, ਥੋੜਾ ਪਿੱਛੇ ਰੱਖ ਮੋਬਾਈਲ ਆਉਂਦਾ ਮਾੜਾ ਪਿੱਛੇ, ਪਿੱਛੇ ਹੋ ਜਾਂਦਾ।
ਉੱਥੇ ਲੰਮਾ ਸਮਾਂ ਅਸੀਂ ਸਰਕਾਰ ਨਾਲ ਜਿੱਦ ਕੀਤੀ ਅੱਗੇ ਜਾਣ ਦੀ, ਪਰ ਸਰਕਾਰ ਨੇ ਅੱਥਰੂ ਗੈਸ ਸੁੱਟ ਕੇ ਸਾਨੂੰ ਅੱਗੇ ਨਹੀਂ ਜਾਣ ਦਿੱਤਾ।
ਇੱਦਾਂ ਹੀ ਚੱਲਦਾ ਕੰਮ।
ਅਖੀਰ ਸਾਡੇ ਸੀਨੀਅਰ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਮਾੜੀਆਂ ਨੀਤੀਆਂ ਸਰਕਾਰਾਂ ਦੀ ਕਰਕੇ ਮਰਨ ਵਰਤ ਰੱਖ ਲਿਆ। ਅੱਜ ਚੌਥੀਆਂ ਦਿਨ ਚੱਲ ਰਿਹਾ ਮਰਨ ਵਰਤ ਦਾ। ਅਸੀਂ ਉਸ ਮੁੱਦੇ ਸਾਨੂੰ ਉੱਥੋਂ ਹੁਕਮ ਹੋਇਆ ਵੀ ਤੀਹ ਤਰੀਕ ਦਾ ਪੂਰਾ ਪੰਜਾਬ ਬੰਦ, ਸੜਕਾਂ ਜਾਮ। ਉਸ ਵਾਸਤੇ ਅੱਜ ਅਸੀਂ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ, ਕਸਬਿਆਂ ਜਾ ਕੇ, ਘਰ ਘਰ ਜਾ ਕੇ, ਦੁਕਾਨਾਂ ਤੇ ਰਿਕੁਐਸਟ ਕਰ ਰਹੇ, ਬੇਨਤੀ ਕਰ ਰਹੇ ਹਾਂ ਵੀ ਕੱਲ੍ਹ ਨੂੰ ਇੱਕੋ ਜ਼ਿੰਦਗੀ ਦਾਅ ਤੇ ਲਾ ਕੇ ਬੈਠਾ, ਉਹਦਾ ਸਮਰਥਨ ਕਰੀਏ, ਦੁਕਾਨਾਂ ਬੰਦ ਕਰੀਏ, ਰੋਡਵੇ ਬੰਦ ਕਰੀਏ, ਜੋ ਕੁਛ ਵੀ ਅਦਾਰੇ ਚੱਲਣ ਵਾਲੇ ਆ ਸਾਰੇ ਬੰਦ ਕਰਕੇ ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ ਔਰ ਜਥੇਬੰਦੀਆਂ ਦਾ ਸਾਥ ਦਈਏ। ਧੰਨਵਾਦ।
ਹਾਂਜੀ, ਕੀ ਨਾਂ ਜੀ ਤੁਹਾਡਾ?
ਤਾਰਕ ਸਿੰਘ, ਪਿੰਡ ਰਸੂਲਪੁਰ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ।
ਕੀ ਕਹਿਣਾ ਚਾਹੁੰਦੇ ਜੋ ਅੱਜ ਇੱਥੇ ਆਪਾਂ ਇੱਕ ਮਾਰਚ ਦੇ ਰੂਪ ਵਿੱਚ ਇਕੱਠੇ ਹੋਏ ਹਾਂ?
ਅੱਜ ਜੀ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਚਾਹੁੰਦੇ ਆ, ਜੋ ਤੇਰਾਂ ਫਰਵਰੀ ਤੋਂ ਅੱਜ ਤੋਂ ਦਸ ਮਹੀਨੇ ਪਹਿਲਾਂ ਜੋ ਲਗਾਤਾਰ ਸਾਡਾ ਅੰਦੋਲਨ ਚੱਲ ਰਿਹਾ, ਜੋ ਇਸ ਟਾਈਮ ਸਿਖਰਾਂ ਤੇ ਆ, ਤੇ ਅੱਜ ਤੋਂ ਚੌਂਤੀ ਦਿਨ ਪਹਿਲਾਂ ਤੋਂ ਲੈ ਕੇ ਚੌਂਤੀ ਦਿਨ ਹੋ ਚੁੱਕੇ ਆ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਨ੍ਹਾਂ ਨੇ ਰੋਟੀ ਨਹੀਂ ਖਾਧੀ, ਇਕੱਲੇ ਪਾਣੀ ਤੇ ਬੈਠੇ ਆ ਔਰ ਐਡਾ ਤਕੜਾ ਸੰਘਰਸ਼ ਵਿੱਢਿਆ ਗਿਆ ਏ। ਇਹ ਇਕੱਲਾ ਉਹਨਾਂ ਨੇ ਆਪ ਦੇ ਵਾਸਤੇ ਨਹੀਂ, ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਤੇ। ਸਾਰੇ ਵੀਰਾਂ ਦੁਕਾਨਦਾਰਾਂ ਨੂੰ ਵੀ ਇਹੋ ਬੇਨਤੀ ਕਰਨ ਆਏ ਆ ਕਿ ਇਹ ਬੜੀ ਤਕੜੀ ਲੜਾਈ ਆ ਔਰ ਇਹ ਆਪਣੇ ਸਾਰਿਆਂ ਦੀ ਲੜਾਈ ਆ। ਆਓ ਇਹ ਸਾਰੇ ਜਾਣੇ ਲੜ ਰਲ ਕੇ ਲੜੀਏ ਇਸ ਲੜਾਈ ਨੂੰ ਤੇ ਤੀਹ ਨਵੰਬਰ ਨੂੰ ਜੋ ਬੰਦ ਦਾ ਸੱਦਾ ਦਿੱਤਾ ਹੈ ਉਹਨੂੰ ਕਾਮਯਾਬ ਕਰੀਏ।
ਤੀਹ ਦਸੰਬਰ,
ਤੀਹ ਦਸੰਬਰ
ਨਵੰਬਰ ਪਿੱਛੇ ਚੱਲ ਗਏ ਦੁਬਾਰਾ।
ਸਾਰਾ ਹੀ
ਸਿਰਫ ਤੀਹ ਇੱਥੋਂ ਡੱਲੇਵਾਲ ਤੋਂ ਚੁੱਕ ਬਸ।
ਬੁਲਾਓ। ਦਸੰਬਰ ਨੂੰ ਜੋ ਬੰਦ ਦਾ ਸੱਦਾ ਦਿੱਤਾ ਗਿਆ ਹੈ ਖਨੌਰੀ ਬਾਰਡਰ ਤੋਂ, ਸਿੰਘੂ ਬਾਰਡਰ ਤੋਂ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੋ ਅੱਜ ਤੋਂ ਤੇਰਾਂ ਫਰਵਰੀ ਤੋਂ ਲਗਾਤਾਰ ਉੱਥੇ ਅੰਦੋਲਨ ਲੜ ਰਹੇ ਆ ਤੇ ਅੱਜ ਉਹਨਾਂ ਨੂੰ ਚੌਂਤੀ ਦਿਨ ਹੋ ਗਏ ਆ ਤੇ ਭੁੱਖ ਹੜਤਾਲ ਤੇ ਬੈਠੇ ਆ ਤੇ ਉਹਨਾਂ ਨੇ
ਬਾਕੀ ਸਾਡੇ ਸਾਹਿਬ ਸਿੰਘ ਜਾਣਕਾਰੀ। ਪ੍ਰਧਾਨ ਜੀ, ਅੱਜ ਕਿੱਧਰ ਨੂੰ ਤਿਆਰੀ, ਐਡਾ ਵੱਡਾ ਕਾਫਲਾ ਇਹਨੂੰ ਇਹਨੂੰ ਦੱਸਣਗੇ ਜੀ। ਆ ਜਾ ਉਰੇ। ਹਾਂਜੀ ਪ੍ਰਧਾਨ ਜੀ, ਅੱਜ ਐਡਾ ਭਾਰੀ ਇਕੱਠ ਕੀਤਾ, ਕੀ ਕਰਨਾ?
ਸਵੇਰੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੇ ਤੇਤੀ ਦਿਨ ਹੋ ਗਏ।
ਸਾਨੂੰ ਤੀਹ ਦਸੰਬਰ ਦੀ ਜੋ ਤਰੀਕ ਦਿੱਤੀ ਗਈ ਸੀ, ਪੂਰਨ ਪੰਜਾਬ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਹ ਅੱਜ ਬੰਦ ਦੇ ਸੱਦੇ ਨੂੰ ਕਾਮਯਾਬ ਕਰਾਉਣ ਵਾਸਤੇ ਅਸੀਂ ਹਰ ਇੱਕ ਵੀਰ ਅੱਗੇ, ਭਰਾ ਅੱਗੇ ਬੇਨਤੀ ਕਰਨਾ ਹੈ, ਹਰ ਇੱਕ ਦੁਕਾਨਦਾਰਾਂ ਨੂੰ, ਵੀਰਾਂ ਨੂੰ ਬੇਨਤੀ ਕਰਨਾ ਹੈ ਵੀ ਐਡਾ ਤਕੜਾ ਅੰਦੋਲਨ ਖੜਾ ਕੀਤਾ ਹੈ ਔਰ ਇਹ ਅੰਦੋਲਨ ਅੱਜ ਸਿਖਰਾਂ ਦੇ ਉੱਤੇ ਆ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠੇ ਆ।
ਅੱਜ ਸਵੇਰੇ ਚੌਂਤੀਵਾਂ ਦਿਨ ਆ। ਪੂਰੇ ਪੰਜਾਬ ਭਰ ਬੰਦ ਦਾ ਸੱਦਾ ਦਿੱਤਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ ਦੇ ਵਿੱਚ ਤੀਹ ਤੀਹ ਤਰੀਕ ਨੂੰ ਸਵੇਰੋਂ ਸੱਤ ਵਜੇ ਤੋਂ ਲੈ ਕੇ ਸ਼ਾਮੀ ਤਿੰਨ ਵਜੇ ਤਾਈਂ ਜਿਹੜਾ ਪੂਰਾ ਪੰਜਾਬ ਬੰਦ ਕੀਤਾ ਗਿਆ ਤੇ ਸਾਰੇ ਤਗੜੇ ਹੋ ਕੇ ਹਮਲਾ ਮਾਰੋ, ਸੜਕਾਂ ਤੇ ਨਿਕਲੋ।
ਤੇ ਆਓ ਸਾਰੇ ਵੀਰ ਆਪਾਂ ਉਸ ਤਕੜੇ ਹੋ ਕੇ ਉਹਨਾਂ ਦਾ ਸਾਥ ਦਈਏ, ਇਸ ਬੰਦ ਨੂੰ ਕਾਮਯਾਬ ਕਰੀਏ ਤੇ ਤਕੜਾ ਸੰਘਰਸ਼ ਵਿੱਢਿਆ ਜਿਹੜਾ ਇਹਨੂੰ ਸਿਰੇ ਲਾਈਏ ਤੇ ਸਰਕਾਰ ਨੂੰ ਝੁਕਾ ਕੇ ਆਪਣੀਆਂ ਮੰਗਾਂ ਮਨਾ ਕੇ ਆਪਾਂ ਉੱਥੋਂ ਜਿੱਤ ਹਾਸਲ ਕਰਕੇ ਆਈਏ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਪੂਰੇ ਭਾਰਤ ਲੈਵਲ ਦੀ ਲੜਾਈ ਲੜਨ ਡਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਜੀ,
ਇੱਥੇ ਇੱਧਰ ਨੂੰ ਕਰ,
ਦੇਖ ਸਕਦੇ ਹੋ ਜੀ ਤੁਸੀਂ, ਪੰਜਾਬ ਵੇਖੋ, ਡੱਲੇਵਾਲ ਸਾਹਿਬ ਬੈਠੇ ਹੋਏ ਆ ਜੀ, ਬੰਦ ਪੰਜਾਬ ਤੀਹ ਤਰੀਕ ਨੂੰ।
ਐ ਪਾਸੇ ਆ ਜਾ ਤੂੰ, ਉਰੇ ਆ ਜਾ। ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ। ਅੱਜ ਪੂਰੇ ਤੇਤੀ ਦਿਨ ਹੋ ਗਏ। ਉਨੱਤੀ ਤਰੀਕ ਨੂੰ, ਉਨੱਤੀ ਦਸੰਬਰ ਅੱਜ, ਕੱਲ ਨੂੰ ਚੌਂਤੀ ਦਿਨ ਹੋ ਜਾਣੇ ਆ। ਤੀਹ ਤਰੀਕ ਨੂੰ ਜੋ ਬੰਦ ਦਾ ਸੱਦਾ ਦਿੱਤਾ ਗਿਆ ਸਰਦਾਰ ਡੱਲੇਵਾਲ ਸਾਹਿਬ ਦੀ ਹਮਾਇਤ ਵਾਸਤੇ, ਦੋਵਾਂ ਫੋਰਮਾਂ ਵੱਲੋਂ ਬੇਨਤੀ ਆ ਕਿ ਵੱਧ ਤੋਂ ਵੱਧ ਸੰਗਤਾਂ ਉਹਨਾਂ ਦਾ ਤੀਹ ਬੰਦ ਦਾ ਸਮਰਥਨ ਕਰੀਏ। ਡੱਲੇਵਾਲ ਸਾਹਿਬ ਜੋ ਮਰਨ ਵਰਤ ਤੇ ਬੈਠਾ, ਜਿਹਨੇ ਅੰਨ ਨੂੰ ਤਿਆਗਿਆ ਹੋਇਆ ਪੂਰਨ ਤੌਰ ਤੇ, ਉਹਨਾਂ ਦਾ ਸਮਰਥਨ ਕਰਨ ਵਾਸਤੇ ਕੱਲ ਨੂੰ ਚੌਂਤੀ ਦਿਨ ਹੋ ਜਾਣੇ ਆ। ਪੂਰਨ ਤੌਰ ਤੇ ਆਪਾਂ ਹਰ ਕਿੱਤੇ ਨੂੰ ਕੱਲ ਬੰਦ ਰੱਖ ਕੇ ਉਹਨਾਂ ਦਾ ਸਮਰਥਨ ਕਰੀਏ ਪੰਜਾਬ ਦੇ ਵਿੱਚ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਆਪ ਜੀ ਨੂੰ ਅਪੀਲ ਆ। ਧੰਨਵਾਦ ਜੀ।
ਤੇ ਬਾਕੀ ਹੋਰ ਵੀ ਜਿਵੇਂ ਦੱਸਦੇ ਰੇਲਵੇ ਟਰੈਕ ਜਾਂ ਰੋਡ ਜਾਮ ਕੀਤੇ ਜਾਣਗੇ ਜੀ?
ਰੇਲਵੇ ਟਰੈਕ, ਸਰਕਾਰੀ ਅਦਾਰੇ, ਬੈਂਕਾਂ, ਸਕੂਲ, ਦੁੱਧ ਦੀਆਂ ਡੇਅਰੀਆਂ, ਕੱਲ ਨੂੰ ਸਾਰਿਆਂ ਨੂੰ ਅਪੀਲ ਕੀਤੀ ਜਾ ਰਹੀ ਆ ਕਿ ਵੱਧ ਤੋਂ ਵੱਧ ਬੰਦ ਕਰਕੇ ਬੱਸਾਂ, ਕਾ- ਕਾਰਾਂ, ਹਰ ਇੱਕ ਜਿਹੜਾ ਮਹਿਕਮਾ ਵਾ ਆਪਣੀ ਸਪੋਰਟ ਕਰੇ ਤੇ ਜਿਹੜੀ ਆਪਣਾ ਕਿਸਾਨੀ ਦੀ ਲੜਾਈ ਲੜ ਰਹੇ ਆ ਇਹਨੂੰ ਸਫਲ ਬਣਾਇਆ ਜਾ ਸਕੇ।
ਵਾਹ ਜੀ ਵਾਹ, ਧੰਨਵਾਦ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ ਸਾਰੇ। ਹਾਂਜੀ।
ਹਾਂ, ਪੰਜਾਬ ਦਾ ਕਹਿੰਦਾ ਵੀ।
ਠੀਕ ਹੈ ਭਾਜੀ, ਠੀਕ ਆ, ਠੀਕ ਆ, ਠੀਕ ਆ, ਬੜੀ ਵਧੀਆ ਜਾਣਕਾਰੀ ਦਿੱਤੀ ਜੀ। ਹਾਂਜੀ ਪ੍ਰਧਾਨ ਸਾਹਿਬ ਜੀ, ਅੱਜ ਕਿੱਧਰ ਨੂੰ ਤਿਆਰੀ ਹੈ ਜੀ, ਜੋ ਐਡਾ ਭਾਰੀ ਇਕੱਠ?
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਜੋ ਸ਼ੰਭੂ ਬਾਰਡਰ ਤੋਂ, ਖਨੌਰੀ ਬਾਰਡਰ ਤੋਂ ਆਪਾਂ ਨੂੰ ਮੈਸੇਜ ਆਇਆ ਵੀ ਤੀਹ ਦਸੰਬਰ ਨੂੰ ਆਪਾਂ ਪੰਜਾਬ ਸਾਰਾ ਬੰਦ ਕਰਨਾ। ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜੋ ਦੁਕਾਨਦਾਰ, ਆੜ੍ਹਤੀ ਵਰਗ, ਜੋ ਵੀ ਮਜ਼ਦੂਰ ਆ, ਜੋ ਵੀ ਸਾਰਾ ਸਾਡਾ ਸਾਥ ਦਿਓ, ਤਗੜੇ ਹੋ ਕੇ। ਡੱਲੇਵਾਲ ਸਾਹਿਬ ਆਪਣੇ ਮਰਨ ਵਰਤ ਤੇ ਬੈਠੇ, ਆਪਾਂ ਜੋ ਮੈਸੇਜ ਆਇਆ ਉਹਨੂੰ ਤਗੜੇ ਕੱਲ੍ਹ ਕਰਕੇ ਪੰਜਾਬ ਆਪਣੇ ਸੈਂਟਰ ਸਰਕਾਰ ਨੂੰ ਵਿਖਾਈਏ ਵੀ ਅਸੀਂ ਉਹਨਾਂ ਦੇ ਵਿਰੋਧ ਦੇ ਵਿੱਚ ਆ। ਤੇ ਅਸੀਂ ਬੇਨਤੀ ਕਰਦੇ ਹਾਂ, ਕੱਲ੍ਹ ਨੂੰ ਕੋਈ ਵੀ ਦੁਕਾਨ ਨਾ ਖੋਲ੍ਹੇ, ਕੋਈ ਵੀਰ ਮੇਰਾ, ਕੋਈ ਸਬਜ਼ੀਆਂ ਵਾਲਾ, ਕੋਈ ਵੀ ਮੰਡੀ ਵਗੈਰਾ ਕੋਈ ਨਹੀਂ ਖੁੱਲ੍ਹਾ ਰਹੂਗਾ। ਸਾਥ ਦੇਣ ਦੀ ਲੋੜ ਆ ਹਰ ਇੱਕ ਵਰਗ ਨੂੰ, ਅਸੀਂ ਬੇਨਤੀ ਕਰਦੇ ਹਾਂ।
ਵਾਹ ਜੀ, ਧੰਨਵਾਦ ਜੀ। ਜੌਨ ਪ੍ਰਧਾਨ ਕਾਰਜ ਸਿੰਘ ਜੀ। ਤੇ ਬਾਕੀ ਇੱਧਰ ਸਾਡੇ ਸਕੱਤਰ ਸਾਹਿਬ, ਜ਼ਿਲ੍ਹਾ ਸਕੱਤਰ ਜੋਨ ਜਗਨ ਸਕੱਤਰ ਜਾਣਕਾਰੀ ਦੇਣਗੇ ਜੀ।
ਜੌਨ ਜਨਰਲ ਸਕੱਤਰ। ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਅੱਜ ਦਾ ਇਹ ਰੋਡ ਸ਼ੋਅ ਆ, ਇਹ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਆਵਾਜ਼ ਦੇ ਰਹੇ ਆ, ਕਿਉਂਕਿ ਕੱਲ੍ਹ ਨੂੰ ਤੀਹ ਤਰੀਕ ਨੂੰ ਐਤਵਾਰ ਨੂੰ ਜੋ ਕਿ ਬੰਦ ਆ, ਪੰਜਾਬ ਬੰਦ ਦਾ ਸੱਦਾ ਵਾ, ਉਹਦੇ ਵਿੱਚ ਵੱਧ ਚੜ੍ਹ ਕੇ ਸੰਗਤਾਂ ਸਾਥ ਦੇਣ, ਕਿਉਂਕਿ ਡੱਲੇਵਾਲ ਦੀ ਸੋਚ ਤੇ ਪਹਿਰਾ ਦਿਆਂਗੇ, ਠੋਕ ਕੇ ਨਾਅਰਾ ਲਾਉਂਦਾ ਤਾਂ ਹੀ ਫਾਇਦਾ ਜੇ ਉਹਨਾਂ ਦੀ ਚੱਲੀਏ।
ਮੈਂ ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਜਿਹੜਾ ਤੀਹ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਤਿੰਨ ਵਜੇ ਤੱਕ ਮਜ਼ਦੂਰ ਮੋਰਚਾ ਗੈਰ ਰਾਜਨੀਤਿਕ ਮੋਰਚੇ ਦੇ ਸੱਦੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ।
ਤੇ ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਕੱਲ੍ਹ ਨੂੰ ਕਿਸਾਨਾਂ ਦਾ ਸਾਥ ਦੇ ਕੇ ਤੇ ਪੰਜਾਬ ਬੰਦ ਕਰੀਏ, ਦੁਕਾਨਾਂ ਮਾਰਕੀਟਾਂ ਬੰਦ ਕਰ।
ਮੈਂ ਇਹ ਗੱਲ ਕਿਸਾਨਾਂ ਦੇ ਭਰਾਵਾਂ ਤੇ ਮਜ਼ਦੂਰਾਂ, ਦੁਕਾਨਦਾਰ, ਆੜ੍ਹਤੀਆ ਵਰਗ ਨੂੰ।